ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਤੁਹਾਨੂੰ ਪਤਾ ਹੈ ਜੀ JassGuri Vlogs। ਤੇ ਵਲੌਗ ਆਪਾਂ ਇਹਦਾ ਕਰਤਾ ਹੈ ਜੀ ਸਟਾਰਟ। ਤੇ ਅੱਜ ਆਪਾਂ ਚੱਲੇ ਆ ਜੀ ਕਿਤੇ ਬਾਹਰ ਤੇ ਨਾਲੇ ਤੁਹਾਨੂੰ ਮਿਲਾਉਂਦੇ ਅੱਜ ਆਪਣੇ ਪੁਰਾਣੇ ਆੜੀ ਨਾਲ। ਘੱਟੋ ਘੱਟ ਸਾਡੀ ਯਾਰੀ ਜਿਹੜੀ ਆ ਉਹ 2014 ਦੇ ਲਾਗੇ ਚਾਗੇ ਦੀ ਆ। 2014 ਚ ਅਸੀਂ ਯਾਰੀ ਦੋਸਤੀ ਸਾਡੀ ਸ਼ੁਰੂ ਹੋਈ, 2014 ਤੋਂ ਹੀ ਪਹਿਲਾਂ ਦੀ ਆ, ਕਿਉਂਕਿ 2014 ਤੋਂ ਬਾਅਦ 'ਚ ਅਸੀਂ ਤਾਂ ਸਕੂਲ ਇਕੱਠੇ ਪਏ ਉਦੋਂ ਦੀ ਆ। ਉਸ ਤੋਂ ਪਹਿਲਾਂ ਜਦੋਂ ਅਸੀਂ ਇੱਥੇ ਅੰਮ੍ਰਿਤਸਰ ਆਏ ਹਾਂ ਤੇ ਆਹ ਵਾਲੇ ਏਰੀਏ 'ਚ ਆਏ ਹਾਂ ਤੇ ਉਦੋਂ ਤੋਂ ਸਾਡੀ ਯਾਰੀ ਦੋਸਤੀ ਪੈ ਗਈ, ਮਤਲਬ 2012 ਦੇ ਲਾਗੇ ਚਾਗੇ ਦੀ ਸਾਡੀ ਯਾਰੀ ਦੋਸਤੀ ਪੱਕੀ ਆ। ਤੇ ਅੱਜ ਤੁਹਾਨੂੰ ਆਪਾਂ ਨਾਲੇ ਮਿਲਾਉਂਦੇ ਆ ਬੰਦੇ ਨਾਲ ਵੀ ਜਿਹਦੇ ਨਾਲ ਆਪਣੀ ਐਡੀ ਆੜੀ ਪੱਕੀ ਆ ਤੇ ਨਾ ਕਦੀ ਸਾਡੇ ਕੋਈ ਫਿੱਕ ਪਈ ਆ। ਹਾਂ, ਤੁਸੀਂ ਇਹ ਸੋਚੋਗੇ ਕਦੀ ਵਲੌਗ ਦੇ ਵਿੱਚ ਨਹੀਂ ਆਇਆ ਤੇ ਨਾ ਕਦੀ ਕਦੀ ਉਹਦਾ ਜ਼ਿਕਰ ਕੀਤਾ, ਕਿਉਂਕਿ ਉਹ ਡਿਊਟੀ ਵਗੈਰਾ ਕਰਦਾ ਵਾ, ਜੌਬ ਵਗੈਰਾ ਕਰਦਾ ਵਾ ਤੇ ਇਸ ਕਰਕੇ ਉਹ ਵਲੌਗਿੰਗ ਦੇ ਵਿੱਚ ਘੱਟ ਹੀ ਆਉਂਦਾ ਵਾ। ਤੇ ਅੱਜ ਆਪਾਂ ਚੱਲੇ ਹਾਂ ਦੋਵੇਂ ਜਾਣੇ ਬਾਹਰ ਕਿਤੇ, ਤੇ ਚਲੋ ਆਉਂਦਾ ਆ ਤੇ ਫਿਰ ਤੁਹਾਨੂੰ ਨਾਲੇ ਮਿਲਾਉਂਦੇ ਆ। ਤੇ ਨਾਲੇ ਅੱਜ ਆ ਜੀ ਸੰਡੇ ਤੇ ਫੇਰ ਖਾਂਦੇ ਆ ਜੀ ਆਪਾਂ ਅੱਜ ਆਲੂ ਵਾਲੇ ਪਰੌਂਠੇ। ਚਲੋ ਰੋਟੀ ਰੂਟੀ ਖਾਂਦੇ ਆ ਤੇ ਫਿਰ ਆਉਂਦਾ ਵਾ ਤੇ ਫਿਰ ਤੁਹਾਨੂੰ ਉਹਦੇ ਨਾਲ ਮਿਲਾਉਂਦੇ ਆ। ਤੇ ਬਾਕੀ ਬਾਹਰ ਦਾ ਵਿਊ ਤੁਸੀਂ ਚੈੱਕ ਕਰੋ, ਪੂਰੀ ਧੁੱਪ ਲੱਗ ਚੁੱਕੀ ਆ, ਪੂਰੀ ਕੜਾਕੀ ਧੁੱਪ ਆ। ਤੇ ਜਾਣਾ ਵੀ ਆਪਾਂ ਮੋਟਰਸਾਈਕਲ ਤੇ ਆ, ਜਿੱਥੇ ਆਪਾਂ ਜਾਣਾ, ਜਾਣਾ ਵੀ ਆਪਾਂ ਮੋਟਰਸਾਈਕਲ ਤੇ ਆ। ਬਾਕੀ ਚਲੋ ਕੋਈ ਨਹੀਂ, ਚੱਲਦੇ ਆ ਤੇ ਫਿਰ ਤੁਹਾਨੂੰ ਵੀ ਵਿਖਾਉਂਦੇ ਆ ਵੀ ਆਪਾਂ ਅੱਜ ਕਿੱਥੇ ਚੱਲੇ ਆ। ਤੇ ਬਾਕੀ ਰੋਟੀ ਰੂਟੀ ਆਪਣੀ ਬਣ ਕੇ ਆ ਗਈ ਆ ਤੇ ਰੋਟੀ ਹੁਣ ਆਪਾਂ ਖਾਂਦੇ ਆ। ਰੋਟੀ ਆਪਣੀ ਆ ਗਈ ਆ ਜੀ ਆਲੂ ਵਾਲੇ ਪਰੌਂਠੇ, ਤੇ ਮੈਂ ਖਾਊਂਗਾ ਜੀ ਦੇਸੀ ਘਿਓ ਤੇ ਨਾਲ ਖਾਊਂਗਾ ਜੀ ਮੱਖਣ। ਤੇ ਵਾਈਫ ਜਿਹੜੀ ਆ ਦੇਸੀ ਘਿਓ ਖਾਂਦੀ ਨਹੀਂ, ਰਿਫਾਈਂਡ ਵਾਲੇ ਖਾਊਗੀ। ਤੇ ਚਲੋ ਰੋਟੀ ਰੂਟੀ ਖਾਂਦੇ ਆ ਤੇ ਫਿਰ ਚੱਲਦੇ ਆ ਆਪਾਂ। ਤੇ ਬਾਕੀ ਆਪਾਂ ਘਰੋਂ ਨਿਕਲ ਚੁੱਕੇ ਆ, ਰੋਟੀ ਰੂਟੀ ਆਪਾਂ ਖਾ ਲਈ ਸੀ ਤੇ ਤੁਸੀਂ ਵੇਖ ਵੇਖ ਕੇ ਸਵਾਦ ਲੈ ਲਏ ਹੋਣੇ ਆ ਤੇ ਮੂੰਹ 'ਚ ਪੂਰਾ ਪਾਣੀ ਆਉਣ ਡਿਆ ਹੋਣਾ ਵੀ ਆਲੂ ਵਾਲੇ ਪਰੌਂਠੇ ਖਾ ਲਏ ਆ। ਘਰਦਿਆਂ ਨੂੰ ਕਹੋ ਤੁਹਾਨੂੰ ਵੀ ਬਣਾ ਕੇ ਦੇਵੇ। ਤੇ ਬਾਕੀ ਹੁਣ ਸਾਹਿਲ ਆਪਣੇ ਨਾਲ ਆ ਚੁੱਕਾ ਵਾ ਤੇ ਹੁਣ ਪਹਿਲਾਂ ਪਾਉਂਦੇ ਆ ਮੋਟਰਸਾਈਕਲ ਤੇਲ। ਸਾਹਿਲ ਵਾਲੇ ਮੋਟਰਸਾਈਕਲ ਤੇ ਜਾਣਾ ਹੈ ਤੇ ਉਹ ਖਰਾਬ ਹੋ ਗਿਆ, ਇਹ ਵੀ ਖਰਾਬ ਹੀ ਆ, ਪਰ ਹੁਣ ਇਹਨੂੰ ਧੱਕੇ ਧੁੱਕੇ ਨਾਲ ਲੈ ਹੀ ਜਾਣਾ ਵਾ। ਤੇ ਚਲੋ ਹੁਣ ਪਹਿਲਾਂ ਤੇਲ ਪਾਉਂਦੇ ਆ ਤੇ ਫਿਰ ਚੱਲਦੇ ਆ। ਤੁਹਾਨੂੰ ਆਪਾਂ ਦੱਸਿਆ ਹੀ ਆ ਵੀ ਅੱਜ ਆਪਾਂ ਚੱਲੇ ਆ ਕਿਤੇ ਦੋਵੇਂ ਜਾਣੇ, ਤੇ ਤੇਲ ਤੂਲ ਪਵਾ ਕੇ ਤੇ ਫਿਰ ਨਿਕਲਦੇ ਆ ਸਿੱਧਾ। ਤੇਲ ਤੂਲ ਪਵਾ ਕੇ ਤੇ ਆਪਾਂ ਚੱਲ ਪਏ ਆਂ ਜੀ ਹੁਣ ਆਪਣੇ ਹੀ ਰੂਟ ਤੇ। ਤੇ ਬਾਕੀ ਤੁਹਾਨੂੰ ਦੱਸਿਆ ਸੀ ਨਾ ਵੀ ਸਾਡੀ ਯਾਰੀ ਕਿੱਡੀ ਪੁਰਾਣੀ ਆ, ਤੇ ਉਹ ਬੰਦਾ ਵਾ, ਚੈੱਕ ਕਰੋ। ਬਾਕੀ ਹੁਣ ਇਹਨੇ ਮੂੰਹ ਬੰਨਿਆ ਵਾ ਤੇ ਪਰ ਪਹਿਲਾਂ ਤੁਸੀਂ ਵਲੌਗ 'ਚ ਵੇਖ ਲਿਆ, ਤੁਹਾਨੂੰ ਪਤਾ ਹੀ ਆ ਘੱਟਾ ਮਿੱਟੀ ਕਿੰਨਾ ਅੰਮ੍ਰਿਤਸਰ ਦੇ ਵਿੱਚ।
ਤੇ ਹੁਣ ਚੱਲ ਪਏ ਆਪਾਂ। ਤੇ ਬਾਕੀ ਯਾਰੀ ਤੁਹਾਨੂੰ ਦੱਸ ਹੀ ਦਿੱਤਾ ਆਪਾਂ, ਸਟਾਰਟਿੰਗ ਤੇ ਦੱਸ ਹੀ ਦਿੱਤਾ ਵਲੌਗ ਦੇ ਵਿੱਚ ਵੀ 2012-13 ਦੀ ਯਾਰੀ ਦੋਸਤੀ ਆ ਸਾਡੀ। ਤੇ ਹੁਣ ਆਪਾਂ ਚੱਲੇ ਆ ਦੋਵੇਂ ਜਾਣੇ ਫੇਰ ਵਾਹਵਾ ਦਿਨਾਂ ਬਾਅਦ ਚ, ਦਿਨਾਂ ਬਾਅਦ ਚ ਨਹੀਂ, ਵਾਹਵਾ ਸਾਲਾਂ ਬਾਅਦ ਚ ਹੈ ਨਾ, ਵਾਹਵਾ ਸਾਲਾਂ ਬਾਅਦ ਚ ਇਹ ਕਿਤੇ ਇਕੱਠੇ ਘੁੰਮਣ ਚੱਲੇ ਆ। ਨਹੀਂ ਤਾਂ ਸਾਨੂੰ ਬੜੀ ਦੇਰ ਹੋ ਗਈ ਆ, ਅਸੀਂ ਕਦੀ ਕਿਤੇ ਮਿਲੇ ਨਹੀਂ ਆ। ਇਹ ਵੀ ਆਪਣੀ ਡਿਊਟੀ ਤੇ ਜਾਂਦਾ ਰਿਹਾ ਤੇ ਮੈਂ ਵੀ ਪਹਿਲਾਂ ਤੁਹਾਨੂੰ ਪਤਾ ਜੌਬ ਕਰਦਾ ਹਾਂ ਪ੍ਰਾਈਵੇਟ, ਤੇ ਫਿਰ ਮੈਂ ਉਹ ਹੁਣ ਛੱਡਤੀ ਆ, ਲੜਾਈ ਝਗੜਾ ਹੋ ਗਿਆ ਸੀ। ਤੇ ਹੁਣ ਤੁਹਾਨੂੰ ਪਤਾ ਵਲੌਗਿੰਗ ਹੀ ਆ। ਬਾਕੀ ਮੇਰਾ ਵੀਰ ਹੁਣ 4 ਸਬਸਕ੍ਰਾਈਬਰ ਰਹਿ ਗਏ ਬਸ 3K ਹੋਣ ਦੇ ਵਿੱਚ, ਤੇ 4 ਸਬਸਕ੍ਰਾਈਬਰ ਮਿੰਟੋ ਮਿੰਟ ਕਰ ਦੋ ਤੇ ਆਪਾਂ 3K ਜਦੋਂ ਹੋ ਗਏ ਨਾ, ਆਪਾਂ ਫਿਰ ਕੇਕ ਕੱਟਾਂਗੇ। ਤੇ ਮਿੰਟੋ ਮਿੰਟ ਸਬਸਕ੍ਰਾਈਬਰ ਜਿਹੜੇ ਆ ਉਹ ਪੂਰੇ ਕਰੋ, 3K ਕਰੋ ਤੇ ਫਿਰ ਆਪਾਂ ਕੇਕ ਕੂਕ ਕੱਟੀਏ ਤੇ ਨਾਲੇ ਵਲੌਗ ਵਲੂਗ ਬਣਾਈਏ। ਤੇ ਹੁਣ ਆਪਾਂ ਔਨ the ਵੇ ਆ ਤੇ ਬਾਕੀ ਤੁਹਾਨੂੰ ਵਿਖਾਉਂਦੇ ਆ ਜਾ ਕੇ ਵੀ ਆਪਾਂ ਕਿੱਥੇ ਚੱਲੇ ਆ। ਬਾਕੀ ਤੁਸੀਂ ਬੋਰਡ ਤੋਂ ਪੜ੍ਹ ਹੀ ਲਿਆ ਹੋਣਾ ਵਾ ਵੀ ਆਪਾਂ ਕਿੱਥੇ ਪਹੁੰਚ ਗਏ ਆ। ਤੇ ਚਲੋ ਹੁਣ ਚੱਲਦੇ ਆ ਗੁਰੂ ਘਰੇ ਤੇ ਕਰਾਉਂਦੇ ਆ ਤੁਹਾਨੂੰ ਵੀ ਜਾ ਕੇ ਦਰਸ਼ਨ। ਹਾਂਜੀ, ਤੇ ਬਾਕੀ ਬਾਈਕ ਆਪਾਂ ਪਾਰਕਿੰਗ ਚ ਲਾਤੀ ਆ ਤੇ ਜਾਮਾ ਲੱਗਾ ਹੈ। ਤੇ ਹੁਣ ਚੱਲਦੇ ਆ ਆਪਾਂ ਦਰਸ਼ਨ ਕਰਨ।
ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ। ਤੇਰੀ ਉਪਮਾ ਤੋਹੇ ਬਨ ਆਵੇ।
ਹਾਂਜੀ, ਤੇ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਜੀ ਉਸ ਪਵਿੱਤਰ ਕਿਲ੍ਹਾ ਸਾਹਿਬ ਜੀ ਦੇ। ਤੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਲਈ ਬਾਬਾ ਗੁਰੂ ਅਮਰਦਾਸ ਜੀ ਰੋਜ਼ਾਨਾ ਬਿਆਸ ਦਰਿਆ ਤੋਂ ਜਲ ਦੀ ਗਾਗਰ ਲਿਆਉਣ ਦੀ ਸੇਵਾ ਕਰਿਆ ਕਰਦੇ ਸਨ। ਇਹ ਉਹ ਪਵਿੱਤਰ ਕਿਲ੍ਹਾ ਸਾਹਿਬ ਹੈ ਜਿਸ ਨਾਲ ਠੇਡਾ ਖਾ ਕੇ ਬਾਬਾ ਅਮਰਦਾਸ ਜੀ ਜੁਲਾਹੇ ਦੀ ਖੱਡੀ ਵਿੱਚ ਡਿੱਗੇ ਸਨ। ਹਾਂਜੀ ਸੰਗਤ ਜੀ, ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਭਾਈ ਲਹਿਣਾ ਜੀ ਅੰਮ੍ਰਿਤ ਵੇਲੇ ਭਾਈ ਜੋਧ ਜੀ ਕੋਲੋਂ ਗੁਰਬਾਣੀ ਸੁਣਨ ਹਿੱਤ ਉਹਨਾਂ ਦੀ ਹਾਜ਼ਰੀ ਵਿੱਚ ਖੜੇ ਹਨ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਭਾਈ ਲਹਿਣਾ ਜੀ ਆਪਣੇ ਸਾਥੀਆਂ ਦੇ ਸੰਗ ਦੇਵੀ ਦਰਸ਼ਨਾਂ ਨੂੰ ਜਾਂਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਅਭਿਲਾਖੀ ਭਾਈ ਲਹਿਣਾ ਜੀ ਗੁਰੂ ਜੀ ਤੋਂ ਹੀ ਉਹਨਾਂ ਦੇ ਘਰ ਦਾ ਰਾਹ ਪੁੱਛਦੇ ਹੋਏ। ਜੀ, ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਰਸਤਾ ਦੱਸਣ ਵਾਲੇ ਗੁਰੂ ਨਾਨਕ ਦੇਵ ਜੀ ਨੂੰ ਧਰਮਸ਼ਾਲਾ ਵਿੱਚ ਗੁਰੂ ਗੱਦੀ ਤੇ ਬਿਰਾਜਮਾਨ ਦੇਖ ਕੇ ਹੈਰਾਨ ਹੋਏ ਭਾਈ ਲਹਿਣਾ ਜੀ।
ਜੀ, ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਭਾਈ ਲਹਿਣਾ ਜੀ ਰਾਤ ਸਮੇਂ ਦਰਿਆ ਕਿਨਾਰੇ ਗੁਰੂ ਨਾਨਕ ਦੇਵ ਜੀ ਦੇ ਕੱਪੜੇ ਧੋਂਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਅਤਿਅੰਤ ਸਰਦੀ ਵਾਲੀ ਰਾਤ ਦਰਿਆ ਵਿੱਚ ਇਸ਼ਨਾਨ ਕਰਦੇ ਗੁਰੂ ਨਾਨਕ ਦੇਵ ਜੀ ਦੇ ਕੱਪੜਿਆਂ ਦੀ ਰਾਖੀ ਕਰਦੇ ਹੋਏ ਭਾਈ ਲਹਿਣਾ ਜੀ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਲੂਣ ਦੀ ਪੰਡ ਲੈ ਕੇ ਆਏ ਭਾਈ ਲਹਿਣਾ ਜੀ ਨੂੰ ਮਾਤਾ ਸੁਲੱਖਣੀ ਜੀ ਖੇਤਾਂ ਵੱਲ ਗਏ ਗੁਰੂ ਨਾਨਕ ਦੇਵ ਜੀ ਬਾਰੇ ਦੱਸਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਨਦੀਨ ਦੀ ਪੰਡ ਚੁੱਕ ਕੇ ਲਿਆਏ ਭਾਈ ਲਹਿਣਾ ਜੀ ਦੇ ਲਿਬੜੇ ਕੱਪੜਿਆਂ ਨੂੰ ਦੇਖ ਕੇ ਮਾਤਾ ਸੁਲੱਖਣੀ ਜੀ ਗੁਰੂ ਨਾਨਕ ਦੇਵ ਜੀ ਨੂੰ ਪੁੱਛਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਗੁਰੂ ਨਾਨਕ ਦੇਵ ਜੀ ਦੇ ਬੱਚਿਆਂ ਵੱਲੋਂ ਨਾ ਕਰਨ ਉਪਰੰਤ ਭਾਈ ਲਹਿਣਾ ਜੀ ਚਿੱਕੜ ਦੇ ਟੋਏ ਵਿੱਚ ਡਿੱਗੇ ਕੌਲ ਨੂੰ ਕੱਢਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਸੇਵਕਾਂ ਦੀ ਪ੍ਰੀਖਿਆ ਲਈ ਧਾਨਕ ਰੂਪ ਧਾਰੀ ਗੁਰੂ ਨਾਨਕ ਦੇਵ ਜੀ ਨੂੰ ਪਿੱਛੇ ਰਹਿ ਗਏ ਪੰਜ ਸੇਵਕ ਪ੍ਰਣਾਮ ਕਰਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਨੂੰ ਸ਼ਮਸ਼ਾਨ ਘਾਟ ਵਿੱਚ ਪਏ ਮੁਰਦੇ ਨੂੰ ਖਾਣ ਦਾ ਆਦੇਸ਼ ਦਿੰਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਭਾਈ ਲਹਿਣਾ ਜੀ ਤੋਂ ਅੰਗਦ ਬਣਾ ਕੇ ਗੁਰੂਗੱਦੀ ਬਖਸ਼ਦੇ ਹੋਏ ਗੁਰੂ ਨਾਨਕ ਦੇਵ ਜੀ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਮਾਈ ਭਰਾਈ ਦੇ ਘਰ ਅਗਿਆਤਵਾਸ ਰਹਿਣ ਪਿੱਛੋਂ ਬਾਬਾ ਬੁੱਢਾ ਜੀ ਅਤੇ ਸੰਗਤ ਦੀ ਬੇਨਤੀ ਉਪਰੰਤ ਭੋਰੇ ਵਿੱਚੋਂ ਬਾਹਰ ਆ ਕੇ ਦਰਸ਼ਨ ਦਿੰਦੇ ਹੋਏ ਗੁਰੂ ਅੰਗਦ ਦੇਵ ਜੀ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਸ੍ਰੀ ਗੁਰੂ ਅੰਗਦ ਦੇਵ ਜੀ ਭਾਈ ਬਾਲਾ ਅਤੇ ਭਾਈ ਪੈੜਾ ਮੋਖਾ ਤੋਂ ਸੁਣ ਕੇ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਲਿਖਵਾਉਂਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਗੁਰੂ ਅੰਗਦ ਦੇਵ ਜੀ ਲਿਖਾਰੀਆਂ ਕੋਲੋਂ ਬਾਲ ਬੋਧ ਲਿਖਵਾ ਕੇ ਬੱਚਿਆਂ ਵਿੱਚ ਵੰਡਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਮੱਲ ਅਖਾੜੇ ਕੁਸ਼ਤੀਆਂ ਵੇਖਣ ਵਿੱਚ ਮਗਨ ਗੁਰੂ ਅੰਗਦ ਦੇਵ ਜੀ ਤੋਂ ਨਾਰਾਜ਼ ਹੋਇਆ ਤਲਵਾਰ ਨੂੰ ਹੱਥ ਪਾਈ ਬਾਦਸ਼ਾਹ ਹਮਾਯੂ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਮਾਤਾ ਖੀਵੀ ਜੀ ਲੰਗਰ ਪ੍ਰਸ਼ਾਦਾ ਅਤੇ ਦੇਸੀ ਘਿਓ ਵਾਲੀ ਖੀਰ ਸੰਗਤ ਨੂੰ ਵਰਤਾਉਂਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਗੋਇੰਦਵਾਲ ਦਰਿਆ ਬਿਆਸ ਤੋਂ ਗੁਰੂ ਜੀ ਦੇ ਇਸ਼ਨਾਨ ਲਈ ਜਲ ਦੀ ਗਾਗਰ ਲਿਆਉਂਦੇ ਬਾਬਾ ਅਮਰਦਾਸ ਜੀ ਖਡੂਰ ਸਾਹਿਬ ਵਿੱਚ ਜੁਲਾਹੇ ਦੀ ਖੱਡੀ ਦੇ ਕਿੱਲੇ ਨਾਲ ਠੇਡਾ ਖਾ ਕੇ ਡਿੱਗਦੇ ਤੇ ਜਲ ਡੁੱਲਣ ਤੋਂ ਬਚਾਉਂਦੇ ਹੋਏ। ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਗੁਰੂ ਅੰਗਦ ਦੇਵ ਜੀ ਬਾਬਾ ਬੁੱਢਾ ਜੀ ਦੇ ਹੱਥੋਂ ਗੁਰੂ ਅਮਰਦਾਸ ਜੀ ਨੂੰ ਗੁਰੂਗੱਦੀ ਦੀ ਬਖਸ਼ਿਸ਼ ਕਰਦੇ ਹੋਏ।
ਇਸ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਖਡੂਰ ਸਾਹਿਬ ਵਿਖੇ ਜੋਤੀ ਜੋਤ ਸਮਾਏ ਗੁਰੂ ਅੰਗਦ ਦੇਵ ਜੀ ਦੇ ਪੰਜ ਭੌਤਿਕ ਸਰੀਰ ਦੀ ਅਗਨ ਭੇਟ। ਹਾਂਜੀ ਸੰਗਤ ਜੀ, ਇਹ ਸਨ ਕੁਝ ਤਸਵੀਰਾਂ ਜੋ ਗੁਰਦੁਆਰਾ ਖਡੂਰ ਸਾਹਿਬ ਜੀ ਦੇ ਇਤਿਹਾਸ ਨੂੰ ਦਰਸਾਉਂਦੀਆਂ ਹਨ। ਹੁਣ ਤੁਸੀਂ ਇਹ ਜੋ ਗਾਗਰ ਦੇਖ ਰਹੇ ਹੋ, ਇਹ ਕੇਵਲ ਇੱਕ ਨਿਸ਼ਾਨੀ ਵਜੋਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਲਗਾਈ ਗਈ ਹੈ। ਇਹ ਅਸਲ ਗਾਗਰ ਨਹੀਂ ਹੈ। ਇਹ ਨਿਸ਼ਾਨੀ ਬਾਬਾ ਅਮਰਦਾਸ ਜੀ ਦੀ ਯਾਦ ਵਿੱਚ ਲੱਗੀ ਹੋਈ ਹੈ। ਬਾਬਾ ਅਮਰਦਾਸ ਜੀ ਬਿਆਸ ਦਰਿਆ ਤੋਂ ਜਲ ਲੈ ਕੇ ਅੰਮ੍ਰਿਤ ਵੇਲੇ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਾਇਆ ਕਰਦੇ ਸਨ। ਹਾਂਜੀ ਸੰਗਤ ਜੀ, ਜਿਹੜੇ ਖੂਹ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਖੂਹ ਬੀਬੀ ਅਮਰੋ ਜੀ ਦਾ ਹੈ। ਇਹ ਖੂਹ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੀ ਸੁਪੁੱਤਰੀ ਬੀਬੀ ਅਮਰੋ ਜੀ ਦੇ ਬੇਨਤੀ ਕਰਨ ਤੇ ਸੰਗਤਾਂ ਦੀ ਸਹੂਲਤ ਲਈ ਪਾਣੀ ਦੀ ਘਾਟ ਨੂੰ ਦੂਰ ਕਰਨ ਵਾਸਤੇ ਆਪਣੇ ਹੱਥੀਂ ਲਗਵਾਇਆ। ਇਸ ਖੂਹ ਦਾ ਜਲ ਪਹਿਲਾਂ ਖਾਰਾ ਨਿਕਲਿਆ। ਬੀਬੀ ਅਮਰੋ ਜੀ ਦੇ ਬੇਨਤੀ ਕਰਨ ਤੇ ਗੁਰੂ ਜੀ ਨੇ ਮੋਹਲਾ ਬਖਸ਼ਿਆ, ਜਿਸ ਨੂੰ ਖੂਹ ਵਿੱਚ ਸੁੱਟਣ ਨਾਲ ਖੂਹ ਦਾ ਜਲ ਮਿੱਠਾ ਹੋ ਗਿਆ। ਹਾਂਜੀ, ਤੇ ਆਪਾਂ ਅੰਦਰੋਂ ਦੇ ਦਰਸ਼ਨ ਕਰ ਲਏ ਤੇ ਹੁਣ ਬਾਹਰ ਆਏ ਆ ਇੱਧਰ, ਤੇ ਦੁਕਾਨਾਂ ਦੁਕੂਨਾਂ ਵਾਹਵਾ ਲੱਗੀਆਂ। ਹੋ ਸਕਦਾ ਗੋਇੰਦਵਾਲ ਸਾਹਿਬ ਦਾ ਮੇਲਾ ਸੀ, ਉਹਦੇ ਕਰਕੇ ਲੱਗੀਆਂ ਹੋਣ। ਤੇ ਹੁਣ ਅਸੀਂ ਉਹ ਸਾਹਮਣੇ ਗੁਰਦੁਆਰਾ ਸਾਹਿਬ ਚੱਲੇ ਆਂ, ਗੁਰਦੁਆਰਾ ਸ਼੍ਰੀ ਮੱਲ ਅਖਾੜਾ ਸਾਹਿਬ। ਹੁਣ ਉੱਧਰ ਚੱਲੇ ਆਂ ਤੇ ਜਾ ਕੇ ਤੁਹਾਨੂੰ ਕਰਾਉਂਦੇ ਆਂ ਦਰਸ਼ਨ ਅੰਦਰ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ, ਚੱਲਦੇ ਆਂ ਅੰਦਰ। ਹਾਂਜੀ, ਤੇ ਆਪਾਂ ਮੱਲ ਅਖਾੜਾ ਗੁਰਦੁਆਰਾ ਸਾਹਿਬ ਆਏ ਹਾਂ ਤੇ ਇਹ ਆ ਜੀ ਉਹ ਅਖਾੜਾ ਜਿੱਥੇ ਗੁਰੂ ਅੰਗਦ ਦੇਵ ਸਾਹਿਬ ਜੀ ਜਿਹੜੇ ਸੀ ਉਹ ਬੱਚਿਆਂ ਦੀਆਂ ਕੁਸ਼ਤੀਆਂ ਕਰਾਉਂਦੇ ਹੁੰਦੇ। ਤੇ ਅੱਜ ਵੀ ਜਿਹੜਾ ਇਹ ਅਖਾੜਾ ਵਾ ਹਾਲੇ ਵੀ ਇੱਥੇ ਵੇਖ ਲਓ ਚੱਲਦਾ ਆ। ਹਾਲੇ ਵੀ ਇੱਥੇ ਭਲਵਾਨ ਜਿਹੜੇ ਉਹ ਕੁਸ਼ਤੀਆਂ ਕਰਦੇ ਆ, ਆਪਣਾ ਜ਼ੋਰ ਅਜ਼ਮਾਇਸ਼ ਜਿਹੜੀ ਇੱਥੇ ਕਰਦੇ ਆ ਪੂਰੀ। ਚੈੱਕ ਕਰੋ ਤੁਸੀਂ, ਉਹ ਰੱਸਾ ਚੈੱਕ ਕਰੋ, ਇਹਦੇ ਨਾਲ ਉੱਪਰ ਵੀ ਜਾਂਦੇ ਆ। ਚੈੱਕ ਕਰੋ ਪੂਰਾ ਸਾਰਾ ਸਮਾਨ ਜਿਹੜਾ ਮਤਲਬ ਇੱਥੇ ਹੈਗਾ ਹੈ, ਜੋ ਗੁਰੂ ਮਹਾਰਾਜ ਦੇ ਟਾਈਮ ਤੇ ਇੱਥੇ ਜੋ ਰੀਤ ਚੱਲਦੀ ਸੀ ਕੁਸ਼ਤੀ ਦੀ, ਉਹ ਹਾਲੇ ਵੀ ਇੱਥੇ ਪੂਰੀ ਬਰਕਰਾਰ ਆ। ਤੇ ਬਾਕੀ ਆਪਾਂ ਇੱਥੇ ਆਏ ਹਾਂ ਤੇ ਮੈਨੂੰ ਤੇ ਪਹਿਲਾਂ ਵੀ ਮੈਂ ਆਇਆ, ਕਾਫੀ ਟਾਈਮ ਪਹਿਲਾਂ ਆਇਆ ਹਾਂ, ਤੇ ਹੁਣ ਤੇ ਮੈਨੂੰ ਬੜੀ ਦੇਰ ਹੋ ਗਈ ਆਏ ਨੂੰ। ਤੇ ਬਾਕੀ ਸਾਹਿਲ ਵੀ ਅੱਜ ਨਾਲ ਆਇਆ ਵਾ। ਤੇ ਚਲੋ ਹੁਣ ਕਰ ਲਏ ਆਪਾਂ ਦਰਸ਼ਨ ਇੱਥੇ, ਤੇ ਹੁਣ ਚੱਲਦੇ ਹਾਂ ਬੀਬੀ ਖੀਵੀ ਜੀ ਦੇ ਗੁਰਦੁਆਰਾ ਸਾਹਿਬ। ਪੈਰ ਸੜ ਗਏ, ਪੂਰੀ ਧੁੱਪ ਲੱਗੀ ਆ ਤੇ ਬਾਕੀ ਮਗਰ ਮਗਰ ਸੜਦੇ ਪੈਰ।
ਪੈਰ ਸੜਦੇ ਆ।
ਪੈਰ ਪੂਰੇ ਸੜ ਗਏ ਆ। ਤੇ ਹੁਣ ਗੁਰਦੁਆਰਾ ਸਾਹਿਬ ਤੋਂ ਜੋੜੇ ਲੈਨੇ ਆ, ਬਾਈਕ ਲੈਨੇ ਤੇ ਫਿਰ ਚੱਲਦੇ ਆ। ਜੋੜੇ ਆਪਾਂ ਪਾ ਲਏ ਆ ਤੇ ਹੁਣ ਆਪਾਂ ਚੱਲੇ ਪਾਰਕਿੰਗ ਨੂੰ। ਪਾਰਕਿੰਗ ਚੋਂ ਲੈਨੇ ਆ ਮੋਟਰਸਾਈਕਲ ਤੇ ਫਿਰ ਚੱਲਦੇ ਆ ਗੁਰਦੁਆਰਾ ਬੀਬੀ ਖੀਵੀ ਜੀ ਦੇ। ਬਾਕੀ ਆਹ ਲੱਗਾ ਆਪਣਾ ਕਾਲਾ ਸ਼ੇਰ ਤੇ ਚੱਲਦੇ ਆ ਇਹਨੂੰ ਲੈ ਕੇ। ਕਾਲੇ ਸ਼ੇਰ ਤੇ ਹੋ ਕੇ ਸਵਾਰ ਤੇ ਬਾਈਕ ਆਪਾਂ ਪਾਰਕਿੰਗ ਚੋਂ ਕੱਢ ਲਈ ਆ ਜੀ ਬਾਹਰ ਤੇ ਹੁਣ ਅਸੀਂ ਦੋਵੇਂ ਚੱਲ ਪਏ ਆ, ਔਨ the ਵੇ ਆ। ਤੇ ਬਾਕੀ ਸਾਹਿਲ, ਕਿੱਦਾਂ ਦਾ ਲੱਗਾ ਅੱਜ ਘੁੰਮ ਫਿਰ ਕੇ?
ਬਹੁਤ ਵਧੀਆ।
ਅੱਜ ਵਾਹਵਾ ਦਿਨਾਂ ਬਾਅਦ ਇਕੱਠੇ ਹੋਏ ਆ ਆਪਾਂ ਤੇ ਅੱਜ ਘੁੰਮ ਫਿਰ ਕੇ ਵਾਹਵਾ ਸਾਨੂੰ ਵੀ ਵਧੀਆ ਲੱਗਣ ਡਿਆ ਵੀ ਇੰਨੇ ਸਾਲਾਂ ਬਾਅਦ ਚੋਂ ਆਪਾਂ ਇਕੱਠੇ ਹੋ ਕੇ ਘੁੰਮਣ ਡੇ ਆ ਮੋਟਰਸਾਈਕਲ ਤੇ। ਪਹਿਲਾਂ ਵੀ ਅਸੀਂ ਸਕੂਲ ਟਾਈਮ ਇਦਾਂ ਘੁੰਮਦੇ ਹੁੰਦੇ ਹਾਂ, ਕਦੀ ਅਸੀਂ ਕਿਤੇ ਚੱਲ ਜਾਂਦੇ ਹਾਂ, ਕਦੀ ਕਿਤੇ ਚੱਲ ਜਾਂਦੇ ਹੁੰਦੇ ਹਾਂ। ਤੇ ਬਾਕੀ ਹੁਣ ਚੱਲੇ ਆ ਗੁਰਦੁਆਰਾ ਸਾਹਿਬ ਆਪਾਂ ਬੀਬੀ ਖੀਵੀ ਜੀ ਦੇ। ਬਾਕੀ ਪੰਘੂੜੇ ਚੈੱਕ ਕਰੋ ਤੁਸੀਂ, ਇੱਥੇ ਮੇਲਾ ਹੈਗਾ ਸੀ ਕੋਈ ਤੇ ਹੁਣ ਹੀ ਥੋੜਾ ਠੰਡਾ ਆ। ਵੇਖੋ ਪੰਘੂੜੇ ਲੱਗੇ ਆ, ਦੁਕਾਨਾਂ ਦਕੂਨਾਂ ਇਦਾਂ ਲੱਗੀਆਂ ਹਾਲੇ ਵੀ। ਤੇ ਚਲੋ ਚੱਲਦੇ ਆ। ਬਾਕੀ ਸੰਗਤ ਚੈੱਕ ਕਰੋ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤ ਨੰਗੇ ਪੈਰੀ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਏ ਆ। ਤੇ ਆਪਾਂ ਵੀ ਹੁਣ ਪਹੁੰਚ ਚੁੱਕੇ ਆ ਮਾਤਾ ਖੀਵੀ ਜੀ ਦੇ ਗੁਰਦੁਆਰਾ ਸਾਹਿਬ। ਉਹ ਸਾਹਮਣੇ ਤੁਹਾਨੂੰ ਵੇਖਦਾ ਨਾ। ਤੇ ਚਲੋ ਚੱਲਦੇ ਆ ਅੰਦਰ ਤੇ ਕਰਦੇ ਦਰਸ਼ਨ। ਬਾਕੀ ਸੰਗਤ ਚੈੱਕ ਕਰੋ ਤੁਸੀਂ, ਇੰਨੀ ਗਰਮੀ ਦੇ ਵਿੱਚ ਵੀ ਸੰਗਤ ਮਹਾਰਾਜ ਦੇ ਦਰਸ਼ਨ ਕਰਨ ਆਏ। ਚਾਟੀ ਦੀ ਲੱਸੀ ਦਾ ਪ੍ਰਸ਼ਾਦ ਆਪਾਂ ਛਕਣ ਲੱਗੇ ਆ। ਤੇ ਹਾਂਜੀ, ਕਿੱਦਾਂ ਲੱਗਣ ਡਿਆ ਫਿਰ?
ਇੱਥੇ 24 ਘੰਟੇ ਚਾਟੀ ਦੀ ਲੱਸੀ ਮਿਲਦੀ ਹੈ।
24 ਘੰਟੇ? ਇਹ ਫਿਰ ਵਾਹਵਾ ਵਾਰੀ ਆਇਆ, ਮੈਂ ਪਹਿਲੀ ਵਾਰੀ ਆਇਆ ਇੱਥੇ। ਚਲੋ ਛਕਦੇ ਆ ਆਪਾਂ ਹੁਣ ਪ੍ਰਸ਼ਾਦ ਤੇ ਫਿਰ ਅੰਦਰ ਚੱਲਦੇ ਆ। ਹਾਂਜੀ, ਤੇ ਸੰਗਤ ਜੀ, ਹੁਣ ਜਿੱਥੇ ਤੁਸੀਂ ਦਰਸ਼ਨ ਕਰਨ ਡੇ ਜੇ, ਇਹ ਪਵਿੱਤਰ ਖੂਹੀ ਆ ਮਾਤਾ ਜੀ ਦੀ। ਇੱਥੇ ਤੁਹਾਨੂੰ ਵਿਖਾਉਂਦੇ ਆਪਾਂ। ਆਹ ਲਿਖਿਆ ਨਾ ਇਤਿਹਾਸ, ਆਹ ਚੈੱਕ ਕਰੋ, ਉਹ ਸਾਹਮਣੇ ਖੂਹੀ ਆ ਆਹ ਜਿਹੜੀ। ਬਾਕੀ ਆਹ ਤੁਸੀਂ ਖੂਹੀ ਵੇਖ ਰਹੇ ਹੋ ਤੇ ਇਹਦਾ ਇਤਿਹਾਸ ਆ ਲਿਖਿਆ ਆ, ਪਵਿੱਤਰ ਖੂਹੀ। ਇਹ ਪਵਿੱਤਰ ਖੂਹੀ ਜਿਹੜੀ 16ਵੀਂ ਸਦੀ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਵੇਲੇ ਦੀ ਬਣੀ ਹੋਈ ਆ। ਤੇ ਇਹ ਗੁਰੂ ਸਾਹਿਬ ਦੇ ਮਹਿਲ ਮਾਤਾ ਖੀਵੀ ਜੀ ਇਸ ਪਵਿੱਤਰ ਖੂਹੀ ਦਾ ਜਲ ਗੁਰੂ ਕੇ ਲੰਗਰ ਵਾਸਤੇ ਵਰਤਦੇ ਹੁੰਦੇ ਸੀ।
ਮਤਲਬ ਇਹ ਜਿਹੜੀ ਖੂਹੀ ਆ, ਇਹਦਾ ਜਿਹੜਾ ਜਲ ਆ ਉਹ ਆਪਾਂ ਲੰਗਰ ਦੇ ਵਿੱਚ ਜਿਹੜਾ ਵਰਤਦੇ ਆ। ਮਾਤਾ ਖੀਵੀ ਜਿਹੜਾ ਲੰਗਰ ਜੋ ਤਿਆਰ ਕਰਦੇ ਸੀ, ਉਹਦੇ ਵਿੱਚ ਜਿਹੜਾ ਇਹਦਾ ਜਲ ਆ ਉਹ ਵਰਤਿਆ ਜਾਂਦਾ ਹੁੰਦਾ ਸੀ, ਤਾਂ ਕਰਕੇ ਇਹ ਪਵਿੱਤਰ ਖੂਹੀ ਆ। ਤੇ ਤੁਸੀਂ ਬਾਕੀ ਦਰਸ਼ਨ ਕਰ ਲਏ ਆ ਤੇ ਹੁਣ ਆਪਾਂ ਲੰਗਰ ਪ੍ਰਸ਼ਾਦਾ ਛਕਦੇ ਆ ਤੇ ਫਿਰ ਚੱਲਦੇ ਆ ਆਪਾਂ ਘਰ ਨੂੰ। ਹਾਂਜੀ, ਫਿਰ ਛਕੀਏ ਲੰਗਰ ਪ੍ਰਸ਼ਾਦਾ।
ਹਾਂ, ਚਲੀਏ।
ਬਾਕੀ ਇੱਥੇ ਲੰਗਰ ਪ੍ਰਸ਼ਾਦਾ ਵਰਤਾਉਣ ਦਾ ਤਰੀਕਾ ਅਲੱਗ ਹੀ ਹੈ। ਥਾਲੀਆਂ ਜਿਹੜੀਆਂ ਉਹ ਪਹਿਲਾਂ ਹੀ ਪਈਆਂ ਹੁੰਦੀਆਂ। ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਇੱਥੇ ਜਿਹੜੀਆਂ ਪਲੇਟਾਂ ਉਹ ਪਹਿਲਾਂ ਹੀ ਇੱਦਾਂ ਰੱਖੀਆਂ ਹੁੰਦੀਆਂ ਤੇ ਸੰਗਤ ਆਉਂਦੀ ਆ, ਬੈਠਦੀ ਆ, ਪ੍ਰਸ਼ਾਦਾ ਮਿਲਦਾ। ਹਾਂਜੀ, ਤੇ ਬਾਕੀ ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ ਵਾ। ਹਾਂਜੀ ਸੰਗਤ ਜੀ, ਹੁਣ ਤੁਸੀਂ ਜਿਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਹੈ ਜੀ ਗੁਰਦੁਆਰਾ ਤਪਿਆਣਾ ਸਾਹਿਬ। ਇਸ ਅਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਬਾਲਾ ਤੇ ਮਰਦਾਨਾ ਸ਼ਬਦ ਕੀਰਤਨ ਕਰਿਆ ਕਰਦੇ ਸਨ। ਇੱਥੇ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਜੀ ਪਾਸੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਲਿਖਵਾਈ। ਜਨਮ ਸਾਖੀ ਪੂਰੀ ਹੋਣ ਉਪਰੰਤ ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਹਿਣ ਲੱਗੇ, ਮੈਂ ਬਹੁਤ ਬਿਰਧ ਹੋ ਗਿਆ ਹਾਂ, ਮੈਨੂੰ ਸੱਚਖੰਡ ਜਾਣ ਦੀ ਆਗਿਆ ਬਖਸ਼ੋ। ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਿਹਾ ਕਿ ਤੁਹਾਡੀ ਉਮਰ 2 ਮਹੀਨੇ ਬਾਕੀ ਹੈ। ਜਦੋਂ ਭਾਈ ਬਾਲਾ ਜੀ ਸੱਚਖੰਡ ਚਲੇ ਗਏ ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੇ ਹੱਥੀਂ ਭਾਈ ਬਾਲਾ ਜੀ ਦੀ ਦੇਹ ਦਾ ਸੰਸਕਾਰ ਕੀਤਾ। ਸਰੋਵਰ ਦੇ ਦੂਜੇ ਪਾਸੇ ਜਿਹੜਾ ਗੁਰਦੁਆਰਾ ਹੈ, ਉਹ ਸਥਾਨ ਤੇ ਬੈਠ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਤਪ ਕਰਿਆ ਕਰਦੇ ਸਨ। ਸਾਹਿਲ ਗਿਆ ਜੋੜੇ ਲੈਣ, ਇਹ ਆ ਗਿਆ ਜੋੜੇ ਲੈ ਕੇ। ਹੁਣ ਜੋੜੇ ਪਾਉਂਦੇ ਆ, ਫਿਰ ਚੱਲਦੇ ਆ ਘਰੇ। ਹਾਂਜੀ, ਤੇ ਮਾਤਾ ਖੀਵੀ ਜੀ ਦੇ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਲਿਆ ਤੇ ਹੁਣ ਇਹ ਪਾਰਕਿੰਗ ਚੋਂ ਵੀ ਕਾਲੇ ਸ਼ੇਰ ਨੂੰ ਕੱਢਦੇ ਆ ਬਾਹਰ ਤੇ ਚੱਲਦੇ ਆ ਘਰ ਨੂੰ। ਤੇ ਗੁਰੂ ਘਰੋਂ ਕਰਕੇ ਦਰਸ਼ਨ ਤੇ ਲੰਗਰ ਪ੍ਰਸ਼ਾਦਾ ਛਕ ਕੇ ਤੇ ਹੁਣ ਆਪਾਂ ਨਿਕਲ ਗਏ ਆ ਜੀ ਅੰਮ੍ਰਿਤਸਰ ਨੂੰ। ਤੂੰ ਨਿਕਾਲਾ ਭਰਾ ਪਹਿਲਾਂ, ਤੂੰ ਜ਼ਿਆਦਾ ਕਾਹਲਾ ਵਾ। ਤੇ ਬਾਕੀ ਨਿਕਲ ਗਏ ਆ ਜੀ ਗੁਰੂ ਘਰੋਂ ਹੁਣ ਆਪਾਂ। ਤੇ ਗੁਰੂ ਘਰੋਂ ਹੁਣ ਨਿਕਲ ਗਏ ਆ ਤੇ ਮਧੂ ਮੱਖੀ ਬਣ ਗਈ ਆ। ਤੇ ਹੁਣ ਆਪਾਂ ਚੱਲੇ ਆ ਜੀ ਖਡੂਰ ਸਾਹਿਬ ਤੋਂ ਸਿੱਧਾ ਹੁਣ ਆਪਣੇ ਅੰਮ੍ਰਿਤਸਰ ਨੂੰ। ਬਾਕੀ ਹੁਣ ਡਰਾਈਵਰ ਬਦਲ ਗਿਆ ਵਾ, ਪਹਿਲੀ ਵਾਰੀ ਆਉਂਦਿਆਂ ਮੈਂ ਡਰਾਈਵਰੀ ਕੀਤੀ ਸੀ ਤੇ ਹੁਣ ਥੱਕ ਗਿਆ ਸਰੀਰ ਤੇ ਹੁਣ ਸਾਹਿਲ ਚਲਾਉਣ ਡਿਆ ਵਾ। ਤੇ ਹੁਣ ਅੱਧਾ ਰਸਤਾ ਕਵਰ ਕਰ ਲਿਆ, ਹੁਣ ਅੱਧਾ ਰਹਿ ਗਿਆ ਬਸ। ਤੇ ਬਸ ਪਹੁੰਚਣ ਹੀ ਵਾਲੇ ਆ ਆਪਾਂ ਅੰਮ੍ਰਿਤਸਰ। ਪਹੁੰਚ ਗਏ ਤੇ ਫਿਰ ਤੁਹਾਨੂੰ ਮਿਲਦੇ ਆ ਜਾ ਕੇ ਅੰਮ੍ਰਿਤਸਰ।
ਜੀ ਪਹੁੰਚ ਗਏ ਜੀ ਆਪਾਂ ਅੰਮ੍ਰਿਤਸਰ। ਚੈੱਕ ਕਰ ਸਕਦੇ ਜੀ ਗੋਲਡਨ ਗੇਟ। ਤੇ ਆਪਾਂ ਸਿੱਧਾ ਨਹੀਂ ਜਾਣਾ, ਆਪਾਂ ਪਿੱਛੋਂ ਚੱਲ ਜਾਣਾ ਘਰ ਨੂੰ। ਤੇ ਚਲੋ ਹੁਣ ਚੱਲਦੇ ਆਂ ਘਰ ਨੂੰ ਤੇ ਮਿਲਦੇ ਆਂ ਤੁਹਾਨੂੰ ਘਰੇ ਜਾ ਕੇ। ਕਿਉਂ ਮਧੂ ਮੱਖੀ ਜੀ? ਫਾਈਨਲੀ ਪਹੁੰਚ ਗਏ ਜੀ ਘਰੇ ਤੇ ਹੁਣ ਘੜੀ ਕਰਦੇ ਆਂ ਜੀ ਰੈਸਟ ਤੇ ਫੇਰ ਤੁਹਾਨੂੰ ਮਿਲਦੇ ਆਂ। ਘਰੇ ਆਏ ਹਾਂ, ਸੋਚਿਆ ਰੈਸਟ ਕਰਦੇ ਆਂ। ਤੇ ਆਪਣਾ ਜ਼ੋਮੈਟੋ ਤੋਂ ਆਰਡਰ ਕੀਤਾ ਤੇ ਹਾਲੇ ਤੱਕ ਨਹੀਂ ਪਹੁੰਚਿਆ। ਮਾਸੀ ਜੀ ਨਹੀਂ ਆਏ ਘਰੇ ਤੇ ਜ਼ੋਮੈਟੋ ਵਾਲੇ ਪਹੁੰਚੇ ਨਹੀਂ ਆ। ਹੁਣ ਅਸੀਂ ਆਪ ਹੀ ਬਾਹਰੋਂ ਦੁਕਾਨ ਤੋਂ ਕੁਝ ਖਾਣ ਪੀਣ ਨੂੰ ਲੈਣ ਤੁਰ ਪਏ ਆ। ਮੈਂ ਤੇ ਵਾਈਫ ਆਏ ਆ ਬਾਹਰ। ਚਲੋ ਹੁਣ ਕੁਝ ਖਾਣ ਪੀਣ ਨੂੰ ਲੈ ਕੇ ਤੇ ਫਿਰ ਚੱਲਦੇ ਆ ਘਰੇ। ਹਾਂਜੀ, ਤੇ ਬਾਕੀ ਖਾਣ ਪੀਣ ਨੂੰ ਆਪਾਂ ਲੈ ਲਿਆ ਵਾ ਤੇ ਹੁਣ ਅਸੀਂ ਚੱਲ ਪਏ ਆ ਘਰ ਨੂੰ। ਜੀ ਇੱਕ ਵਾਰ ਫਿਰ ਤੋਂ ਪਹੁੰਚ ਗਏ ਆ ਜੀ ਘਰੇ, ਸਮਾਨ ਲੈ ਆਂਦਾ। ਹਾਂਜੀ, ਤੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਆਪਾਂ ਘਰੇ ਪਹੁੰਚ ਗਏ ਹਾਂ ਤੇ ਬਾਕੀ ਮਾਸੀ ਜੀ ਹੁਣੀ ਆਏ ਸੀ ਤੇ ਚੱਲ ਗਏ ਆ ਹੁਣ। ਤੇ ਹੁਣ ਆਪਾਂ ਜਿਹੜਾ ਵਲੌਗ ਆ ਇੱਥੇ ਹੀ ਖਤਮ ਕਰਦੇ ਆ। ਤੇ ਪਰ ਖਤਮ ਕਰਨ ਤੋਂ ਪਹਿਲਾਂ ਆਪਣੇ YouTube ਦੇ ਉੱਤੇ ਚਾਰ ਸਬਸਕ੍ਰਾਈਬਰ ਰਹਿ ਗਏ ਬਸ। 3000 ਪੂਰਾ ਹੋਣ ਦੇ ਵਿੱਚ ਚਾਰ ਸਬਸਕ੍ਰਾਈਬਰ ਰਹਿ ਗਏ ਆ। ਤੇ ਛੇਤੀ ਛੇਤੀ ਪੂਰੇ ਕਰੋ, 3000 ਸਬਸਕ੍ਰਾਈਬਰ ਪੂਰੇ ਕਰ ਦਿਓ। ਤੇ ਆਪਾਂ ਜਲਦੀ ਇੱਕ ਨਵਾਂ ਵਲੌਗ ਲੈ ਕੇ ਆਵਾਂਗੇ, ਕੇਕ ਕੱਟਾਂਗੇ 3K ਤੇ। ਤੇ ਬਾਕੀ ਆਪਣੇ ਲਈ ਤੇ ਇਹੋ ਹੀ ਬੜੀ ਖੁਸ਼ੀ ਆ ਕਿ ਆਪਾਂ 3K ਤੇ ਪਹੁੰਚ ਚੱਲੇ ਆ। ਤੇ ਬਾਕੀ ਕਰ ਦਿਓ ਜੀ ਤੁਸੀਂ ਹੁਣ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਜਿਹੜਾ ਵਲੌਗ ਕਿੱਦਾਂ ਦਾ ਲੱਗਾ। ਤੇ ਇਦਾਂ ਦੇ ਵਲੌਗ ਵੇਖਣ ਲਈ ਸਾਡਾ YouTube channel subscribe ਕਰੋ ਤੇ Instagram ਤੇ ਵੀ ਸਾਨੂੰ ਫੋਲੋ ਕਰੋ, JassGuri0762 ਮੇਰਾ Instagram ਦਾ ਪੇਜ ਹੈ ਜੀ, JassGuri0762। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦੇ ਦਾਂਗਾ ਤੇ ਜਾ ਕੇ ਫੋਲੋ ਕਰਿਓ। ਇਹ ਵਲੌਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ।